60 ਸਾਲ ਕਾਂਗਰਸ ਸਾਰੀਆਂ ਸੁੱਖ ਸੁਵਿਧਾਵਾਂ ਮਾਣਨ ਦੇ ਬਾਵਜੂਦ, ਦੋ ਵਾਰ ਚੀਫ ਮਿਨਿਸਟਰੀਆਂ ਹੰਢਾਉਣ ਦੇ ਬਾਵਜੂਦ, ਜੇ ਕੋਈ ਬੰਦਾ ਫਿਰ ਵੀ ਭਾਜਪਾ ਦੀ ਗੋਦੀ ਜਾ ਕੇ ਚੜ੍ਹਦਾ ਹੈਗਾ ਜਾਂ ਉਹਦੇ ਮੋਢਿਆਂ ਜਾ ਕੇ ਬਹਿੰਦਾ ਹੈਗਾ, ਤਾਂ ਉਹਨੂੰ ਆਪਣੇ ਆਪ ਅੰਦਰ ਝਾਤ ਮਾਰ ਕੇ ਦੇਖਣੀ ਚਾਹੀਦੀ ਹੈ ਕਿ ਉਹਦਾ ਲੋਕਾਂ ਵਾਸਤੇ, ਜਮਹੂਰੀਅਤ ਵਾਸਤੇ, ਪੰਜਾਬ ਵਾਸਤੇ, ਕਿਸਾਨੀ ਵਾਸਤੇ ਕਿੰਨਾ ਕੁ ਪਿਆਰ ਹੈ। ਇਹੀ ਕਾਰਨ ਹੈ ਕਿ ਉਹਨਾਂ ਦਾ ਥਾਂ ਥਾਂ ਕਿਸਾਨਾਂ ਵੱਲੋਂ ਵਿਰੋਧ ਹੋ ਰਿਹਾ ਹੈਗਾ ਹੈ। ਸ਼੍ਰੀਮਤੀ ਪਰਨੀਤ ਕੌਰ ਨੂੰ ਮਜ਼ਬੂਤ ਕੈਂਡੀਡੇਟ ਕਹਿਣਾ ਬੰਦ ਕਰੀਏ ਆਪਾਂ, ਉਹ ਖੋਖਲੇ ਕੈਂਡੀਡੇਟ ਨੇ ਜੀ। ਉਹਨਾਂ ਦੀ ਜੜ੍ਹਾਂ ਖੁਸ ਚੁੱਕੀਆਂ ਨੇ, ਜੜ੍ਹਾਂ ਉਹਨਾਂ ਦੀਆਂ ਕਾਂਗਰਸ ਸੀਗੀਆਂ, ਸਾਰੇ ਖਾਨਦਾਨ ਦੀਆਂ ਜੜ੍ਹਾਂ ਕਾਂਗਰਸ ਸੀਗੀਆਂ, ਮੌਕਾ ਪ੍ਰਸਤੀ ਉਹਨਾਂ ਦੀ ਹੈਗੀ ਹੈ। ਪਰ ਇਸ ਵਾਰ ਤਾਂ ਗਦਾਰੀ ਦੀ ਹੱਦ ਹੋ ਗਈ ਨਾ ਕਿ ਤੁਸੀਂ 60 ਸਾਲ ਇੱਕ ਪਾਰਟੀ 'ਚ ਮਤਲਬ ਸਾਰੇ ਆਨੰਦ ਮਾਣੇ ਨੇ, ਸਾਰੀ ਜ਼ਿੰਦਗੀ ਉਹ 'ਚ ਅਯਾਸ਼ੀ ਭਰੀ ਜ਼ਿੰਦਗੀ ਗੁਜ਼ਾਰੀ ਹੈਗੀ ਹੈ, ਅੱਜ ਤੁਸੀਂ ਦਗਾ ਦੇ ਕੇ ਇੱਕ ਪੰਜਾਬ ਵਿਰੋਧੀ, ਇੱਕ ਜਮਹੂਰੀਅਤ ਵਿਰੋਧੀ ਪਾਰਟੀ ਦੇ ਲੜ ਲੱਗ ਗਏ ਹੋ। ਜਿਨ੍ਹਾਂ ਹਾਲਤਾਂ 'ਚ ਇਲੈਕਸ਼ਨ ਹੋ ਰਿਹਾ ਹੈਗਾ, ਉਹਦੇ 'ਚ ਜੇ ਭੋਰਾ ਵੀ ਅੰਸ਼ ਹੈਗਾ ਜਾਂ ਉਹ ਭਾਵਨਾ ਹੈਗੀ ਹੈ, ਤਾਂ ਕੋਈ ਕਾਂਗਰਸੀ, ਟਕਸਾਲੀ ਕਾਂਗਰਸੀ, ਜਿਹਦੇ 'ਚ ਅੰਦਰ ਕਾਂਗਰਸ ਦੀ ਇੱਕ ਆਤਮਾ ਹੈਗੀ ਹੈ, ਉਹ ਅੱਜ ਕਾਂਗਰਸ ਦੇ ਖਿਲਾਫ ਨਹੀਂ ਭੁਗਤੂਗਾ। ਮੈਨੂੰ ਪੱਕਾ ਯਕੀਨ ਹੈ, ਮੈਨੂੰ ਪੱਕਾ ਯਕੀਨ ਹੈ। ਮੈਂ ਇਹਨੂੰ ਮਜ਼ਬੂਤ ਨਹੀਂ ਸਮਝਦਾ, ਮੈਨੂੰ ਖੋਖਲਾ ਸਮਝਦਾ।
ਪੰਜਾਬ ਦੀ ਸਭ ਤੋਂ ਹੌਟ ਸੀਟ ਸਮਝੀ ਜਾਂਦੀ ਪਟਿਆਲਾ ਸੀਟ ਦੇ ਉੱਪਰੋਂ ਕਾਂਗਰਸ ਦੇ ਵੱਲੋਂ dr dharamveer gandhi ਨੂੰ ਆਪਣਾ ਉਮੀਦਵਾਰ ਬਣਾਇਆ ਗਿਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ।
ਬਹੁਤ ਧੰਨਵਾਦ ਜੀ ਲੋਕਨਾਥ ਟੀਵੀ ਦਾ।
ਡਾਕਟਰ ਸਾਹਿਬ, ਕਿਵੇਂ ਦੇਖ ਰਹੇ ਹੋ, ਕਿਉਂਕਿ ਹੌਟ ਸੀਟ ਹੈ ਪਟਿਆਲਾ, ਜਿਹੜੀ ਹੌਟ ਸੀਟ ਹੈਗੀ, ਪਰਨੀਤ ਕੌਰ ਜੀ ਜਿਹੜੇ ਪਹਿਲਾਂ ਸਿਟਿੰਗ ਐਮਐਲਏ ਸੀਗੇ, ਉਹ ਪਾਰਟੀ ਬਦਲ ਕੇ ਦੂਜੇ ਪਾਸੇ ਤੁਹਾਡੇ ਅਗੇਂਸਟ ਖੜੇ ਨੇ, ਵਿਰੋਧ ਦੇ ਵਿੱਚ ਖੜੇ ਨੇ, ਤੇ ਡਾਕਟਰ ਬਲਬੀਰ ਸਿੰਘ ਮਜ਼ਬੂਤ ਕੈਂਡੀਡੇਟ ਨੇ Aam Aadmi Party ਦੇ, ਉਹਨਾਂ ਨਾਲ ਤੁਹਾਡੀ ਟੱਕਰ ਹੈ, ਕਿਵੇਂ ਦੇਖ ਰਹੇ ਹੋ ਉਸ ਟੱਕਰ ਨੂੰ?
ਦੇਖੋ, ਹਰ ਇਲੈਕਸ਼ਨ ਦਾ, ਹਰ ਚੋਣ ਦਾ ਅਲੱਗ-ਅਲੱਗ ਪ੍ਰਸੰਗ ਹੁੰਦਾ ਹੈਗਾ। ਇਹ ਪ੍ਰਸੰਗ ਇੱਕ ਕੌਮੀ ਚੌਕਟੇ 'ਚ ਲੜੀ ਜਾ ਰਹੀ ਹੈਗੀ ਹੈ। ਇਹ ਜਿਹੜੀ ਚੋਣ ਹੈਗੀ ਹੈ, ਇਹਦੇ 'ਚ ਜਿਹੜੀ ਮੁੱਖ ਲੜਾਈ ਹੈਗੀ ਹੈ, ਉਹ ਜਮਹੂਰੀਅਤ ਨੂੰ ਬਚਾਉਣ ਦੀ, ਸੰਵਿਧਾਨ ਨੂੰ ਬਚਾਉਣ ਦੀ, ਦੇਸ਼ ਦੇ ਧਰਮ ਨਿਰਪੱਖ ਚਰਿੱਤਰ ਨੂੰ ਬਚਾਉਣ ਦੀ ਲੜਾਈ ਹੈਗੀ ਹੈ। ਉਸ ਲੜਾਈ ਵਿੱਚ ਭਾਜਪਾ ਜਿਹੜੀ ਪਾਰਟੀ ਹੈਗੀ, ਉਹ ਦੇਸ਼ ਨੂੰ ਇਕਾਤਮਕ ਢਾਂਚੇ ਵੱਲ ਨੂੰ ਲੈ ਕੇ ਜਾ ਰਹੀ ਹੈ, ਜਦਕਿ ਭਾਰਤ ਸਾਡਾ ਜਮਹੂਰੀ ਗਣਤੰਤਰ ਰਾਜ ਹੈਗਾ। ਸਾਡੇ ਸੰਵਿਧਾਨ ਘਾੜਿਆਂ ਨੇ ਇਸ ਨੂੰ ਸੋਵਰਨ ਡੈਮੋਕ੍ਰੈਟਿਕ ਸੈਕੂਲਰ ਰਿਪਬਲਿਕ ਕਿਹਾ ਹੈਗਾ ਹੈ, ਜਿਹਨੂੰ ਉਲਟਾਉਣਾ ਚਾਹੁੰਦੀ ਹੈ ਭਾਜਪਾ ਔਰ 24 'ਚ ਵਰਡਿਕਟ ਲੈਣਾ ਚਾਹੁੰਦੀ ਹੈਗੀ ਹੈ। ਉਸ ਭਾਜਪਾ ਦੀ ਗੋਦੀ ਵਿੱਚ ਜਾ ਕੇ ਬਹਿਣਾ, ਜਿਹੜੀ ਭਾਜਪਾ ਦੇਸ਼ ਦੇ ਸੰਘੀ ਢਾਂਚੇ ਦੀ ਗਲਾ ਘੁੱਟ ਕੇ ਇਹਨੂੰ ਇਕਾਤਮਕ, ਇੱਕ ਦੇਸ਼, ਇੱਕ ਇਲੈਕਸ਼ਨ, ਇੱਕ ਭਾਸ਼ਾ, ਸਾਰਾ ਕੁਝ ਉੱਧਰ ਨੂੰ ਇਕਾਤਮਕ ਵੱਲ ਨੂੰ ਤੋਰਨਾ ਚਾਹੁੰਦੀ ਹੈਗੀ ਹੈ, ਤੇ ਜਿਹੜਾ ਕਿ ਦੇਸ਼ ਨੂੰ ਫਿਰਕੂ ਲੀਹਾਂ ਤੇ ਵੀ ਵੰਡ ਰਹੀ ਹੈ, ਦੇਸ਼ ਦੇ ਕਿਸਾਨਾਂ ਨਾਲ ਬੁਰਾ ਵਿਵਹਾਰ ਕਰ ਰਹੀ ਹੈਗੀ ਹੈ। 700 ਕਿਸਾਨ ਸ਼ਹੀਦ ਹੋਏ ਹੈਗੇ ਹੈ, ਤਾਰਾਂ ਗੱਡੀਆਂ ਜਾ ਰਹੀਆਂ, ਕਿੱਲਾਂ ਗੱਡੀਆਂ ਜਾ ਰਹੀਆਂ ਹੈਗੀਆਂ। ਜਿਨ੍ਹਾਂ ਕਿਸਾਨਾਂ ਨੂੰ, ਜਿਨ੍ਹਾਂ ਭਾਜਪਾ ਦੇ ਕਾਰਕੁਨਾਂ ਨੇ ਕਿਸਾਨਾਂ ਨੂੰ ਦਰੜਿਆ ਕਾਰ ਦੇ ਥੱਲੇ, ਉਹਨਾਂ ਨੂੰ ਫਿਰ ਟਿਕਟ ਦਿੱਤੀ ਜਾ ਰਹੀ ਹੈਗੀ ਹੈ। ਔਰ ਕਿਸਾਨਾਂ ਦੇ ਨਾਲ ਕੀਤੇ ਵਾਅਦੇ ਹੈ, ਚਾਹੇ ਐਮਐਸਪੀ ਦੀ ਕਾਨੂੰਨੀ ਗਰੰਟੀ ਹੈ, ਜਿਹਨੂੰ ਕਾਂਗਰਸ ਨੇ ਕਹਿਤਾ ਕਿ ਜਦੋਂ ਅਸੀਂ ਰਾਜ ਸੱਤਾ 'ਚ ਆਏ ਤਾਂ ਅਸੀਂ ਕਿਸਾਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਵਾਂਗੇ। ਸੋ ਇਹ ਭਾਜਪਾ ਉਹ ਵੀ ਵਾਅਦਾ ਕਰਕੇ ਮੁੱਕਰੀ ਹੈਗੀ ਹੈ, ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਵਾਅਦਾ ਕਰਕੇ ਮੁੱਕਰੀ ਹੈਗੀ ਹੈ। ਔਰ ਕਿਸਾਨਾਂ ਨੂੰ ਜਿਹੜੀ ਜ਼ਮੀਨਾਂ ਹਥਿਆ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣ ਤੇ ਉਹਨਾਂ ਦੇ ਸਾਈਲੋ ਬਣਾ ਕੇ ਉਹਨਾਂ ਦਾ ਵਪਾਰ ਉੱਤਰ ਪੂਰਬੀ ਉਹ ਜਿਹੜਾ ਹੈਗਾ, ਇਹ ਜਿਹੜਾ ਉਹ ਪੂਰਬੀ ਏਸ਼ੀਆ ਹੈਗਾ ਜਾਂ ਸੈਂਟਰਲ ਏਸ਼ੀਆ ਹੈਗਾ ਤੇ ਜਿਹੜੀ ਆਹ ਗਲਫ ਕੰਟਰੀ ਹੈ, ਇੱਧਰ ਤੋਰਨ ਨੂੰ ਫਿਰਦੀ ਹੈਗੀ ਹੈ ਕਿਸਾਨਾਂ ਦੀ ਜ਼ਮੀਨਾਂ ਹੜੱਪ ਕੇ। ਸੋ ਅਜਿਹੀ ਇੱਕ ਪਾਰਟੀ ਜਿਹੜੀ ਕਿਸਾਨ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈਗੀ ਹੈ, ਜਿਹੜੀ ਜਮਹੂਰੀਅਤ ਵਿਰੋਧੀ ਹੈ, ਉਹ 60 ਸਾਲ ਕਾਂਗਰਸ ਸਾਰੀਆਂ ਸੁੱਖ ਸੁਵਿਧਾਵਾਂ ਮਾਣਨ ਦੇ ਬਾਵਜੂਦ, ਦੋ ਵਾਰ ਚੀਫ ਮਿਨਿਸਟਰੀਆਂ ਹੰਢਾਉਣ ਦੇ ਬਾਵਜੂਦ, ਜੇ ਕੋਈ ਬੰਦਾ ਫਿਰ ਵੀ ਭਾਜਪਾ ਦੀ ਗੋਦੀ ਜਾ ਕੇ ਚੜ੍ਹਦਾ ਹੈਗਾ ਜਾਂ ਉਹਦੇ ਮੋਢਿਆਂ ਜਾ ਕੇ ਬਹਿੰਦਾ ਹੈਗਾ, ਤਾਂ ਉਹਨੂੰ ਆਪਣੇ ਆਪ ਅੰਦਰ ਝਾਤ ਮਾਰ ਕੇ ਦੇਖਣੀ ਚਾਹੀਦੀ ਹੈ ਕਿ ਉਹਦਾ ਲੋਕਾਂ ਵਾਸਤੇ, ਜਮਹੂਰੀਅਤ ਵਾਸਤੇ, ਪੰਜਾਬ ਵਾਸਤੇ, ਕਿਸਾਨੀ ਵਾਸਤੇ ਕਿੰਨਾ ਕੁ ਪਿਆਰ ਹੈ। ਇਹੀ ਕਾਰਨ ਹੈ ਕਿ ਉਹਨਾਂ ਦਾ ਥਾਂ ਥਾਂ ਕਿਸਾਨਾਂ ਵੱਲੋਂ ਵਿਰੋਧ ਹੋ ਰਿਹਾ ਹੈਗਾ ਹੈ ਔਰ ਜਮਹੂਰੀਅਤ ਜਿਹੜੀ ਲੋਕੀ ਜਮਹੂਰੀਅਤ ਪਸੰਦ ਲੋਕ ਨੇ, ਉਹ ਅੱਜ ਭਾਜਪਾ ਦੇ ਖਿਲਾਫ ਉੱਠ ਖੜ੍ਹੇ ਹੋਏ ਨੇ, ਚਾਹੇ ਉਹ ਬਿਹਾਰ ਹੋਵੇ, ਚਾਹੇ ਉਹ ਤੇਲੰਗਾਨਾ ਹੋਵੇ, ਚਾਹੇ ਉਹ ਬੈਂਗਲੁਰੂ ਹੋਵੇ, ਚਾਹੇ ਉਹ ਮਹਾਰਾਸ਼ਟਰ ਹੋਵੇ, ਹਰ ਥਾਂ ਭਾਜਪਾ ਦੀ ਹਾਲਤ ਪਤਲੀ ਹੁੰਦੀ ਜਾ ਰਹੀ ਹੈਗੀ ਹੈ ਔਰ ਇੰਡੀਆ ਗਠਬੰਧਨ ਹਰ ਥਾਂ ਤਕੜਿਆਈ ਫੜ ਰਿਹਾ ਹੈਗਾ ਔਰ ਭਵਿੱਖਬਾਣੀਆਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਭਾਜਪਾ 200 ਜਾਂ 200 ਤੋਂ ਵੀ ਘੱਟ ਸੀਟਾਂ ਤੱਕ ਸਿਮਟ ਕੇ ਰਹਿ ਜਾਊਗੀ ਜੀ।
ਜੀ, ਜਿਵੇਂ ਤੁਸੀਂ ਸਰ ਵਿਰੋਧਤਾ ਦੀ ਗੱਲ ਕਰੀਏ ਵੀ ਕਿਸਾਨੀ ਮੁੱਦਿਆਂ ਦੇ ਉੱਪਰ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ, ਕਿਉਂਕਿ ਤੁਹਾਡੇ ਬਹੁਤ ਮਜ਼ਬੂਤ ਕੈਂਡੀਡੇਟ ਤੁਹਾਡੇ ਜੋ ਅਗੇਂਸਟ ਨੇਗੇ ਭਾਰਤੀ ਜਨਤਾ ਪਾਰਟੀ ਪਰਨੀਤ ਕੌਰ। ਤੇ ਲੇਕਿਨ ਦੂਸਰੇ ਪਾਸੇ ਆਪਾਂ ਕਾਂਗਰਸ ਦੀ ਗੱਲ ਕਰੀਏ, ਜਦੋਂ ਚਰਚਾਵਾਂ ਸੀ ਵੀ ਡਾਕਟਰ ਗਾਂਧੀ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ, ਉਸ ਟਾਈਮ ਵੀ ਕੁਝ ਤੁਹਾਡੇ ਕਾਂਗਰਸ ਦੇ ਜਿਹੜੇ ਲੀਡਰ ਸੀਗੇ ਉਹਨਾਂ ਵੱਲੋਂ ਵਿਰੋਧਤਾ ਕੀਤੀ ਗਈ ਸੀ। ਇਸ ਵਿਰੋਧਤਾ ਨੂੰ ਕਿਵੇਂ ਦੇਖ ਰਹੇ ਹੋ ਤੇ ਕਿਵੇਂ ਕਾਬੂ ਪਾਇਆ ਜਾਊ ਤੁਹਾਡੇ ਵੱਲੋਂ?
ਦੇਖੋ, ਪਹਿਲਾਂ ਤਾਂ ਸ਼੍ਰੀਮਤੀ ਪਰਨੀਤ ਕੌਰ ਨੂੰ ਮਜ਼ਬੂਤ ਕੈਂਡੀਡੇਟ ਕਹਿਣਾ ਬੰਦ ਕਰੀਏ ਆਪਾਂ, ਉਹ ਖੋਖਲੇ ਕੈਂਡੀਡੇਟ ਨੇ।
ਜੀ।
ਉਹਨਾਂ ਦੀ ਜੜ੍ਹਾਂ ਖੁੱਸ ਚੁੱਕੀਆਂ ਨੇ, ਜੜ੍ਹਾਂ ਉਹਨਾਂ ਦੀਆਂ ਕਾਂਗਰਸ ਸੀਗੀਆਂ, ਸਾਰੇ ਖਾਨਦਾਨ ਦੀਆਂ ਜੜ੍ਹਾਂ ਕਾਂਗਰਸ ਸੀਗੀਆਂ। ਮੌਕਾ ਪ੍ਰਸਤੀ ਉਹਨਾਂ ਦੀ ਹੈਗੀ ਹੈ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਆਇਆ, ਉਸ ਸਮੇਂ ਤੋਂ ਜੇ ਟਰੇਸ ਕਰੀਏ, ਅੰਗਰੇਜ਼ਾਂ ਦਾ ਰਾਜ ਆਇਆ, ਫਿਰ ਕਾਂਗਰਸ ਦਾ ਆਇਆ, ਫਿਰ ਥੋੜ੍ਹਾ ਚਿਰ ਅਕਾਲੀ ਵੀ ਰਹੇ ਨੇ। ਉਹ ਲਗਾਤਾਰ ਆਪਣੀਆਂ ਸੁੱਖ ਸਹੂਲਤਾਂ ਮੁਤਾਬਕ, ਆਪਣੀਆਂ ਜਿਹੜੀ ਸਿਆਸੀ ਸਹੂਲਤ ਮੁਤਾਬਕ, ਆਪਣੀ ਨਿੱਜੀਆਂ ਸਹੂਲਤਾਂ ਮੁਤਾਬਕ ਉਹ ਪਾਰਟੀਆਂ ਬਦਲਦੇ ਆਏ ਨੇ। ਪਰ ਇਸ ਵਾਰ ਤਾਂ ਗੱਦਾਰੀ ਦੀ ਹੱਦ ਹੋ ਗਈ ਨਾ ਕਿ ਤੁਸੀਂ 60 ਸਾਲ ਇੱਕ ਪਾਰਟੀ 'ਚ ਮਤਲਬ ਸਾਰੇ ਆਨੰਦ ਮਾਣੇ ਨੇ, ਸਾਰੀ ਜ਼ਿੰਦਗੀ ਉਹ 'ਚ ਅਯਾਸ਼ੀ ਭਰੀ ਜ਼ਿੰਦਗੀ ਗੁਜ਼ਾਰੀ ਹੈਗੀ ਹੈ, ਅੱਜ ਤੁਸੀਂ ਦਗਾ ਦੇ ਕੇ ਇੱਕ ਪੰਜਾਬ ਵਿਰੋਧੀ, ਇੱਕ ਜਮਹੂਰੀਅਤ ਵਿਰੋਧੀ ਪਾਰਟੀ ਦੇ ਲੜ ਲੱਗ ਗਏ ਹੋ, ਤੇ ਇਹ ਤਾਂ ਉਹਨਾਂ ਦੇ ਮਤਲਬ ਚਰਿੱਤਰ ਦਾ ਇੱਕ ਮਤਲਬ ਮੈਂ ਇਹਨੂੰ ਮਜ਼ਬੂਤ ਨਹੀਂ ਸਮਝਦਾ, ਮੈਂ ਇਹਨੂੰ ਖੋਖਲਾ ਸਮਝਦਾ ਜੀ। ਤੇ ਇਹ ਤਾਂ ਪਹਿਲੀ ਗੱਲ ਤਾਂ ਇਹ ਹੈਗੀ ਹੈ।
ਜੀ।
ਦੂਜੀ ਗੱਲ ਹੈ ਕਿ ਪਾਰਟੀ ਜਿਹੜੀ ਵਿਰੋਧ ਹੈਗਾ ਹੈ, ਹਰ ਪਾਰਟੀ 'ਚ ਇਹ ਵਿਰੋਧ ਹੁੰਦਾ ਹੈਗਾ ਔਰ ਪਾਰਟੀ 'ਚ ਇੱਦਾਂ ਦਾ ਵਿਰੋਧ ਹੋਣਾ ਵੀ ਚਾਹੀਦਾ ਹੈਗਾ। ਜਿਹੜੀਆਂ ਜਿਉਂਦੀਆਂ ਪਾਰਟੀਆਂ ਹੈਗੀਆਂ, ਜਿਹੜੀਆਂ ਜਮਹੂਰੀਅਤ ਨੂੰ ਅਲਾਓ ਕਰਦੀਆਂ ਹੈਗੀਆਂ, ਉਹਨਾਂ 'ਚ ਇੱਦਾਂ ਦੇ ਵਿਰੋਧ ਉੱਠਦੇ ਨੇ। ਸਿਰਫ ਡਿਕਟੇਟਰਸ਼ਿਪ 'ਚ ਵਿਰੋਧ ਨਹੀਂ ਹੁੰਦੇ। ਹਰ ਇੱਕ ਬੰਦੇ ਨੂੰ ਸਿਆਸੀ ਆਕਾਂਖਿਆਵਾਂ ਪਾਲਣ ਦਾ, ਉਹਨਾਂ ਵਾਸਤੇ ਆਪਣਾ ਕਲੇਮ ਕਰਨ ਦਾ ਹੱਕ ਹੈਗਾ ਆ। ਜੇ ਸਾਡੀ ਪਾਰਟੀ 'ਚ ਕਾਂਗਰਸ 'ਚ ਵੀ ਕੀਤਾ ਕਿਸੇ ਨੇ, ਤਾਂ ਉਹਨਾਂ ਆਪਣਾ ਹੱਕ ਦਾ ਹੱਕ ਮਾਣਿਆ ਹੈਗਾ, ਆਪਣਾ ਹੱਕ ਦੀ ਅਸਰਸ਼ਨ ਕੀਤੀ ਹੈਗੀ ਹੈ। ਇਹ ਕਾਂਗਰਸ ਪਾਰਟੀ ਨੇ ਦੇਖਣਾ ਹੁੰਦਾ ਕਿ ਕਿਸੇ ਵਿਸ਼ੇਸ਼ ਇਲੈਕਸ਼ਨ ਮੌਕੇ ਜਾਂ ਕਿਸੇ ਵਿਸ਼ੇਸ਼ ਚੋਣ ਦੇ ਮੌਕੇ ਉਹਦੀ ਮਹੱਤਤਾ ਨੂੰ ਦੇਖਦਿਆਂ ਕਿ ਕਿਹੜਾ ਬੰਦਾ ਉਹ ਇਲੈਕਸ਼ਨ ਜਿੱਤ ਕੇ ਕਾਂਗਰਸ ਦੀ ਝੋਲੀ ਪਾ ਸਕਦਾ ਹੈਗਾ। ਸੋ ਮੇਰਾ ਉਹਨਾਂ ਨਾਲ ਕੋਈ ਨਿੱਜੀ ਕਿਸੇ ਨਾਲ ਨਹੀਂ ਹੈਗਾ, ਨਾ ਮੇਰਾ ਕੋਈ ਧੜਾ ਹੈਗਾ, ਨਾ ਮੈਂ ਕਿਸੇ ਧਿਰ ਨਾਲ ਹੈਗਾ ਹੈ। ਮੈਂ ਤਾਂ ਇਸ ਮੌਕਾ ਵਿਸ਼ੇਸ਼ 'ਤੇ, ਜਦੋਂ ਭਾਰਤੀ ਰਿਪਬਲਿਕ ਦੇ ਇਤਿਹਾਸ ਵਿੱਚ ਇੱਕ ਫੈਸਲਾ ਕੁਨ ਇੱਕ ਇਲੈਕਸ਼ਨ ਹੈਗਾ ਹੈ, ਜਿਸ 'ਚ ਭਾਰਤ ਦਾ ਦੁਬਾਰਾ ਭਵਿੱਖ ਮੁੜ ਕੇ ਲਿਖਿਆ ਜਾਣਾ ਹੈਗਾ, ਭਾਰਤ ਨੇ ਕਿਹੜੀ ਦਿਸ਼ਾ ਅਖਤਿਆਰ ਕਰਨੀ ਹੈ ਉਹਦਾ ਤੈਅ ਹੋਣਾ ਹੈਗਾ, ਉਸ ਮੌਕੇ ਮੈਂ ਕਾਂਗਰਸ ਦਾ ਪੱਲਾ ਫੜਿਆ ਹੈਗਾ। ਔਰ ਕਾਂਗਰਸ ਦੀ ਮੈਨੂੰ ਲੋੜ ਘੱਟ ਸੀ, ਮੈਨੂੰ ਕਾਂਗਰਸ ਦੀ ਲੋੜ ਵੱਧ ਸੀਗੀ। ਮੈਨੂੰ ਇੱਕ ਇਹੋ ਜਿਹਾ ਥੜਾ ਚਾਹੀਦਾ ਸੀ, ਇਹੋ ਜਿਹਾ ਪਲੇਟਫਾਰਮ ਚਾਹੀਦਾ ਸੀ ਜਿੱਥੇ ਮੈਂ ਆਪਣੇ ਦਿਲ ਦੇ ਜਜ਼ਬਾਤ, ਜਿਹੜੇ ਮੇਰੇ ਬਚਪਨ 'ਚੋਂ ਮੇਰੇ ਦਿਲ ਸੁਲਗ ਰਹੇ ਹੈ ਕਿ ਮੈਂ ਮੁਲਕ ਨੂੰ ਇੱਕ ਜਮਹੂਰੀ, ਧਰਮ ਨਿਰਪੱਖ, ਸੈਕੂਲਰ ਰਿਪਬਲਿਕ ਦੇਖਣਾ ਚਾਹੁੰਦਾ ਹੈਗਾ ਹੈ, ਉਹ ਮੇਰੇ ਜਜ਼ਬਾਤ ਇੱਥੇ ਆ ਕੇ ਪੂਰੇ ਹੋ ਸਕਦੇ ਸੀਗੇ। ਤਾਂ ਹੀ ਮੈਂ ਰਾਹੁਲ ਗਾਂਧੀ ਹੋਰਾਂ ਦੀ ਭਾਰਤ ਜੋੜੋ ਯਾਤਰਾ 'ਚ ਕੰਨਿਆ ਕੁਮਾਰੀ ਸ਼ਾਮਲ ਹੋਇਆ, ਕਸ਼ਮੀਰ ਸ਼ਾਮਲ ਹੋਇਆ, ਪੰਜਾਬ ਸ਼ਾਮਲ ਹੋਇਆ। ਉਸ ਤੋਂ ਬਾਅਦ ਲਗਾਤਾਰ ਮੈਂ ਸਰਗਰਮੀਆਂ 'ਚ ਹਿੱਸਾ ਲੈਂਦਾ ਰਿਹਾ ਹੈਗਾ। ਸੋ ਚੋਣ ਨਾ ਲੜਨਾ ਨਾ ਲੜਨਾ ਇੱਕ ਦੋਮ ਦਰਜੇ ਦੀ ਗੱਲ ਸੀਗੀ। ਜੇ ਕਾਂਗਰਸ ਨੇ ਲਾਇਕ ਸਮਝਿਆ ਤਾਂ ਚੋਣ ਜ਼ਰੂਰ ਲੜਾਂਗਾ, ਡਟ ਕੇ ਲੜਾਂਗਾ ਔਰ ਇਹਨਾਂ ਤਾਕਤਾਂ ਨੂੰ ਹਰਾ ਕੇ ਅਸੀਂ ਇਹ ਝੋਲੀ ਕਾਂਗਰਸ ਦੀ ਇਹ ਜਿਹੜੀ ਸੀਟ ਹੈਗੀ ਹੈ, ਕਾਂਗਰਸ ਦੀ ਝੋਲੀ ਪਾਵਾਂਗੇ। ਔਰ ਇਹਨਾਂ ਜਿਹੜਾ ਦੇਸ਼ ਨੂੰ ਵੰਡਣ ਵਾਲੀਆਂ ਤਾਕਤਾਂ ਹੈਗੀਆਂ, ਜਿਹੜੀਆਂ ਦੇਸ਼ ਨੂੰ ਵੇਚਣ ਵਾਲੀਆਂ ਤਾਕਤਾਂ ਹੈਗੀਆਂ, ਦੇਸ਼ ਨੂੰ ਪਾੜਨ ਵਾਲੀਆਂ ਤਾਕਤਾਂ ਹੈਗੀਆਂ, ਉਹਨਾਂ ਨੂੰ ਤਗੜੀ ਸ਼ਿਕਸਤ ਦੇ ਕੇ ਇਸ ਸੀਟ ਤੋਂ ਅਸੀਂ ਵਿਜਈ ਹੋ ਕੇ ਨਿਕਲਾਂਗੇ ਜੀ।
ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਬਿਲਕੁਲ ਵੀ ਚਲੋ ਵਿਰੋਧ ਤਾਂ ਹੋਣੀ ਜ਼ਰੂਰੀ ਹੈ, ਲੇਕਿਨ ਵਿਰੋਧ ਤਾਂ ਕਾਫੀ ਹੱਦ ਤੱਕ ਦੀ ਬਲਾਕ ਪ੍ਰਧਾਨਾਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਗਈਆਂ, ਇੱਥੋਂ ਤੱਕ ਕਿਹਾ ਗਿਆ ਵੀ ਚਿੱਠੀਆਂ ਵੀ ਹਾਈ ਕਮਾਨ ਤੱਕ ਪਹੁੰਚੇ ਨੇ, ਭਾਵੇਂ ਕਿ ਹਾਈ ਕਮਾਨ ਦੇ ਇਹ ਆਦੇਸ਼ ਉਹਨਾਂ ਨੂੰ ਦੇ ਦਿੱਤੇ ਗਏ ਸੀ, ਬੁਲਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਰਾ ਕੁਝ ਆਲ ਇਨ ਵੈਲ ਹੈ ਹੁਣ ਕਾਂਗਰਸ ਦੇ ਵਿੱਚ, ਕਿ ਸੱਚਮੁੱਚ ਸਾਰੀ ਕਾਂਗਰਸ ਲੋਕ ਸਭਾ ਪਟਿਆਲਾ ਤੋਂ ਤੁਹਾਡੇ ਨਾਲ ਹੈ, ਇਕਜੁੱਟ ਹੋ ਕੇ ਕੱਲੀ ਕੱਲੀ ਵੋਟ ਤੁਹਾਡੇ ਪੱਖ 'ਚ ਭੁਗਤਾਈ ਜਾਊਗੀ?
ਨਹੀਂ, ਮੈਨੂੰ ਨਹੀਂ ਲੱਗਦਾ ਕਿ ਜਿਹੜਾ ਬੰਦੇ 'ਚ ਕਾਂਗਰਸ ਦਾ ਪ੍ਰਤੀ ਵਫਾਦਾਰੀ ਦਾ ਤੇ ਕਾਂਗਰਸ ਦੇ ਅਸੂਲਾਂ ਦਾ, ਔਰ ਖਾਸ ਤੌਰ 'ਤੇ ਜੋ ਅੱਜ ਦੀ ਸਿਆਸੀ ਹਾਲਤ ਹੈਗੀ ਹੈ, ਜਿਨ੍ਹਾਂ ਹਾਲਤਾਂ 'ਚ ਇਲੈਕਸ਼ਨ ਹੋ ਰਿਹਾ ਹੈਗਾ, ਉਹਦੇ 'ਚ ਜੇ ਭੋਰਾ ਵੀ ਅੰਸ਼ ਹੈਗਾ ਜਾਂ ਉਹ ਭਾਵਨਾ ਹੈਗੀ ਹੈ, ਤਾਂ ਕੋਈ ਕਾਂਗਰਸੀ, ਟਕਸਾਲੀ ਕਾਂਗਰਸੀ, ਜਿਹਦੇ 'ਚ ਅੰਦਰ ਕਾਂਗਰਸ ਦੀ ਇੱਕ ਆਤਮਾ ਹੈਗੀ ਹੈ, ਉਹ ਅੱਜ ਕਾਂਗਰਸ ਦੇ ਖਿਲਾਫ ਨਹੀਂ ਭੁਗਤੂਗਾ। ਮੈਨੂੰ ਪੱਕਾ ਯਕੀਨ ਹੈ, ਮੈਨੂੰ ਪੱਕਾ ਯਕੀਨ ਹੈ। ਚਾਹੇ ਤੁਸੀਂ ਇੱਕ ਬੰਦੇ ਦਾ ਨਾਂ ਲਓ, ਚਾਹੇ ਦੋ ਦਾ ਲਓ, ਚਾਹੇ ਤਿੰਨਾਂ ਲਓ, ਚਾਹੇ 100 ਬੰਦਿਆਂ ਦਾ ਨਾਂ ਲਓ, ਉਸਦੀ ਆਤਮਾ ਜ਼ਰੂਰ ਕਚੋਟੂਗੀ ਕਿ ਅੱਜ ਦੇਸ਼, ਜਦੋਂ ਦੇਸ਼ ਦਾ ਭਵਿੱਖ ਮੁੜ ਕੇ ਲਿਖਿਆ ਜਾਣ ਵਾਲਾ, ਦੇਸ਼ ਮਾੜੇ ਪਾਸੇ ਤੋਰਿਆ ਜਾ ਰਿਹਾ ਹੈਗਾ, ਤਾਂ ਅੱਜ ਦੇਸ਼ ਨੂੰ ਅੱਜ ਰਾਹੁਲ ਗਾਂਧੀ ਦੇ ਜਾਂ ਕਾਂਗਰਸ ਦੇ ਹੱਥ ਮਜ਼ਬੂਤ ਕਰਨ ਦੀ ਲੋੜ ਹੈ। ਤਾਂ ਅਜਿਹੇ ਬੰਦੇ ਜਿਹੜੇ ਕਾਂਗਰਸ 'ਚ ਰਹੇ ਨੇ ਜਾਂ ਕਾਂਗਰਸ ਹੈਗੇ ਨੇ, ਉਹ ਲਾਜ਼ਮੀ ਤੌਰ 'ਤੇ ਕਾਂਗਰਸ ਦੇ ਹੱਕ 'ਚ ਭੁਗਤਣਗੇ। ਉਹਨਾਂ ਵਾਸਤੇ ਗਾਂਧੀ ਮੈਟਰ ਨਹੀਂ ਕਰਦਾ, ਉਹਨਾਂ ਵਾਸਤੇ ਕਾਂਗਰਸ ਮੈਟਰ ਕਰੂਗੀ, ਉਹਨਾਂ ਵਾਸਤੇ ਇਹਨਾਂ ਇਲੈਕਸ਼ਨਾਂ ਦੀਆਂ ਮਹੱਤਤਾ ਮੈਟਰ ਕਰੂਗੀ, ਕਿੰਨੀਆਂ ਮਹੱਤਵਪੂਰਨ ਇਲੈਕਸ਼ਨ ਹੈਗੇ ਆ। ਆਹ ਛੋਟੇ ਛੋਟੇ ਮੁੱਦਿਆਂ 'ਤੇ ਉਹ ਨਹੀਂ ਪੈਣਗੇ।
ਡਾਕਟਰ ਸਾਹਿਬ, Aam Aadmi Party ਦੇ ਕੈਂਡੀਡੇਟ ਕੈਬਨਿਟ ਮੰਤਰੀ ਡਾਕਟਰ ਬਲਬੀਰ ਮੌਜੂਦਾ ਮੰਤਰੀ ਨੇ ਇਸ ਟਾਈਮ, ਲੋਕਲ ਨੇ ਪਟਿਆਲਾ ਤੋਂ, ਉਹ ਕਿੰਨਾ ਵੱਡਾ ਖਤਰਾ ਨੇ ਕਾਂਗਰਸ ਲਈ ਜਾਂ ਤੁਹਾਡੇ ਲਈ?
ਨਹੀਂ, ਸਾਰੇ ਮੇਰੇ ਵਾਸਤੇ ਖਤਰਾ ਹੀ ਨੇ। ਮੈਂ ਤਾਂ ਜੰਗ ਤਾਂ ਹਰ ਦੁਸ਼ਮਣ ਨੂੰ ਕਦੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਦੁਸ਼ਮਣ ਮੀਨ ਸਿਆਸੀ ਦੁਸ਼ਮਣ। ਉਹ ਨਹੀਂ, ਉਹ ਮੇਰਾ ਬਲਵੀਰ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ। ਉਹਨੇ ਮੇਰਾ ਇਲੈਕਸ਼ਨ ਲੜਿਆ, ਮੈਂ ਉਹਦਾ ਹੁਣ ਤੱਕ ਧੰਨਵਾਦ ਕਰਦਾ ਕਿ ਉਹਨੇ ਮੇਰੀ ਪਹਿਲੀ ਮੇਰੀ ਕੈਂਪੇਨ 'ਚ ਉਹ ਇਲੈਕਸ਼ਨ ਮੈਨੇਜਰ ਸੀਗਾ and he organized very well. ਮੈਂ ਧੰਨਵਾਦ ਕਰਦਾ, ਪਰ ਫਿਰ ਵੀ ਸਿਆਸੀ ਦੁਸ਼ਮਣ ਨੂੰ ਕਦੀ ਕਮਜ਼ੋਰ ਨਹੀਂ ਸਮਝ। ਮੇਰੇ ਵਾਸਤੇ ਹਰ ਜਿਹੜਾ ਮਤਲਬ ਫੀਲਡ ਵਿੱਚ ਬੰਦਾ ਹੈਗਾ ਮੇਰੇ ਖਿਲਾਫ, ਪੋਟੈਂਸ਼ੀਅਲ ਉਹ ਸਟਰੋਂਗ ਹੈਗਾ ਆ। ਹਰ ਇੱਕ ਦੇ ਪਲੱਸ ਪੁਆਇੰਟ ਹੈ, ਹਰ ਇੱਕ ਦੇ ਮਾਈਨਸ ਪੁਆਇੰਟ ਹੈ, ਮੇਰੇ ਵੀ ਹੋਣਗੇ, ਉਹਨਾਂ ਦੇ ਵੀ ਹੈਗੇ ਆ। ਲੋਕੀ ਉਹ ਬੰਦੇ ਦਾ ਪੋਲੀਟੀਕਲ ਜਿਹੜਾ ਚਰਿੱਤਰ ਉਹ ਦੇਖਦੇ ਹੈਗੇ ਆ, ਸਿਆਸੀ ਪਿਛੋਕੜ ਦੇਖਦੇ ਆ, ਪਰਿਵਾਰਕ ਪਿਛੋਕੜ ਦੇਖਦੇ ਆ, ਨਿੱਜੀ ਪਿਛੋਕੜ ਦੇਖਦੇ ਹੈਗੇ। ਸੋ ਇਹ ਸਾਰੇ ਜਿੰਨੇ ਮਾਪਦੰਡ ਹੈਗੇ ਲੋਕਾਂ ਦੇ ਵੋਟ ਪਾਉਣ ਤੋਂ ਪਹਿਲਾਂ ਦੇਖਣ ਵਾਲੇ, ਲੋਕ ਉਹ ਦੇਖਦੇ ਹੈਗੇ ਆ ਔਰ ਫਿਰ ਆਪ ਬੈਠ ਕੇ ਆਪਣੇ ਮਨ ਨਾਲ ਬੈਠ ਕੇ ਨਿਰਣਾ ਕਰਦੇ ਕਿ ਮੇਰੀ ਵੋਟ ਦਾ ਅਸਲੀ ਹੱਕਦਾਰ ਕੌਣ ਹੈਗਾ। ਸੋ ਇਹਨਾਂ ਸਾਰੇ ਮਾਪਦੰਡਾਂ ਤੇ ਮੇਰਾ ਯਕੀਨ ਹੈਗਾ ਕਿ ਮੇਰੇ ਨੰਬਰ ਸਭ ਤੋਂ ਵੱਧ ਬਣਦੇ ਹੈਗੇ ਆ ਤੇ ਲੋਕ ਮੈਨੂੰ ਚੁਣਨਗੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਤੁਹਾਡੀ ਕੰਪੇਨ ਕੀਤੀ ਸੀ ਡਾਕਟਰ ਬਲਬੀਰ ਨੇ, ਤੇ ਜਿਹੜਾ ਬੰਦਾ ਨੇੜੇ ਹੁੰਦਾ ਉਹਨੂੰ ਜਿੱਥੇ ਪਲੱਸ ਪੁਆਇੰਟ ਹੁੰਦਾ ਉਹਦਾ ਵੀਕ ਪੁਆਇੰਟ ਪਤਾ ਹੁੰਦਾਗਾ, ਕੀ ਇਸ ਤੋਂ ਉੱਪਰ ਪਾਰ ਪਾਇਆ ਜਾਊਗਾ?
ਨਹੀਂ, ਕੋਈ ਹੈ ਹੀ ਨਹੀਂ ਸੀ ਉਸ ਤਰ੍ਹਾਂ ਦਾ ਪੁਆਇੰਟ। ਜੇ ਕੋਈ ਝੂਠਾ ਮੁੱਠਾ ਬਣਾਉਣਗੇ, ਉਹ ਟਿਕਣੇ ਨਹੀਂ ਹੈਗੇ, ਕਿਉਂਕਿ ਮੈਂ 150 ਲੋਕਾਂ ਨਾਲ ਵੈਸੇ ਮੇਰਾ ਰੋਜ਼ ਦਾ ਵਾਹ ਰਹਿੰਦਾ ਹੈਗਾ। ਲੋਕੀ ਮੇਰੇ, ਮੈਂ ਸਾਦਾ ਆਮ ਲੋਕਾਂ ਨਾਲ ਜੁੜਿਆ ਹੋਇਆ, ਗਰੀਬਾਂ ਨਾਲ ਜੁੜਿਆ ਹੋਇਆ, ਪੇਂਡੂ ਲੋਕਾਂ ਨਾਲ ਜੁੜਿਆ ਹੋਇਆ, ਸ਼ਹਿਰੀ ਗਰੀਬ ਨਾਲ ਜੁੜਿਆ ਹੋਇਆ। ਸੋ ਮੇਰਾ ਨਹੀਂ ਖਿਆਲ ਕਿ ਉਹਨਾਂ ਨੂੰ ਕੋਈ ਮੇਰੀ ਸ਼ਖਸੀਅਤ ਦੇ ਦੁਆਲੇ ਅਜਿਹੇ ਪੁਆਇੰਟ ਘੁਮਾ ਸਕਦੇ ਆ ਜਿਹਨਾਂ ਮੈਨੂੰ ਕੋਈ ਨੁਕਸਾਨ ਹੋਊਗਾ। ਹਾਂ, ਇੱਕ ਦੋ ਗੱਲਾਂ ਜਿਹੜੀਆਂ ਹੋਣਗੀਆਂ ਮਾੜੀਆਂ ਮੋਟੀਆਂ ਉਹ ਕਰਨਗੇ, ਪਰ ਉਹ ਤਿਲਕ ਜਾਣਗੀਆਂ, ਖੜਨਗੀਆਂ ਨਹੀਂ ਉਹ।
ਡਾਕਟਰ ਸਾਹਿਬ, ਆਖਰੀ ਸਵਾਲ ਆ, ਕਿਉਂਕਿ ਮਜ਼ਬੂਤ ਕੈਂਡੀਡੇਟ ਨੇ, ਚਲੋ ਤੁਸੀਂ ਕਹਿ ਰਹੇ ਹੋ ਵੀ ਖੋਖਲੇ ਕੈਂਡੀਡੇਟ ਨੇ, ਮਜ਼ਬੂਤ ਕੈਂਡੀਡੇਟ ਪਾਰਟੀ ਵੱਲੋਂ ਆਪਣੇ ਵੱਲੋਂ ਉਤਾਰੇ ਗਏ ਨੇਗੇ ਤੇ ਉਹਨਾਂ ਦਾ ਵੀ ਲੰਮਾ ਟਾਈਮ ਸਿਆਸੀ ਸਫ਼ਰ ਹੈਗਾ, ਤਜਰਬਾ ਬੜਾ ਲੰਮਾ ਹੈਗਾ। ਤੋ ਤੁਸੀਂ ਇਹ ਵੀ ਗੱਲ ਕਹੀ ਸੀ ਵੀ ਕਦੇ ਵੀ ਸਿਆਸੀ ਦੁਸ਼ਮਣ ਨੂੰ ਕਮਜ਼ੋਰ ਨਹੀਂ ਮੰਨਣਾ ਚਾਹੀਦਾ, ਲੇਕਿਨ ਫਿਰ ਵੀ ਉਹ ਕਿਹੜੀ ਰਣਨੀਤੀ ਹੋਊਗੀ ਜਿਸ ਰਣਨੀਤੀ ਦੇ ਉੱਪਰ ਚੱਲ ਕੇ dr dharamveer gandhi ਜਾਂ ਕਾਂਗਰਸ ਆਪਣੇ ਇਹਨਾਂ ਸਿਆਸੀ ਜੋ ਵਿਰੋਧੀਆਂ ਨੂੰ ਉਹਨਾਂ ਨੂੰ ਖੁੱਡੇ ਲਾਈਨ ਲਾਏਗੀ ਤੇ ਪਾਰਟੀ ਜਿੱਤਣ ਦੀ ਕੋਸ਼ਿਸ਼ ਕਰੂਗੀ? ਕਿਹੜੀ ਕਿਹੜੀ ਰਣਨੀਤੀ ਹੋਊਗੀ ਤੇ ਮੁੱਦੇ, ਅਹਿਮ ਮੁੱਦੇ ਕਿਹੜੇ ਨੇ ਜਿਹੜੇ ਤੁਸੀਂ ਉਭਾਰ ਕੇ ਲੋਕਾਂ 'ਚ ਲੈ ਕੇ ਆਓਗੇ?
ਦੇਖੋ, ਇੱਕ ਤਾਂ ਮੇਰੇ 5 ਸਾਲ ਦਾ ਜੋ ਸਫ਼ਰ ਹੈਗਾ, ਸਿਆਸੀ ਸਫ਼ਰ ਹੈ ਬਤੌਰ ਐਮਪੀ, ਉਹਦੀਆਂ ਪ੍ਰਾਪਤੀਆਂ ਮੈਂ ਲੋਕਾਂ ਨੂੰ ਗਿਣਾਊਂਗਾ ਹੈਗਾ। ਔਰ ਉਹ ਪ੍ਰਾਪਤੀਆਂ ਲਿਸਟ ਬੜੀ ਲੰਬੀ ਚੌੜੀ ਹੈਗੀ, 2 ਮਿੰਟਾਂ 5 ਮਿੰਟਾਂ 'ਚ ਪੂਰੀ ਨਹੀਂ ਹੋ ਸਕਦੀ ਹੈਗੀ। ਉਹ ਮੋਟਾ ਮੋਟਾ ਜੇ ਕਹਿਣਾ ਹੋਵੇ ਤਾਂ ਰੇਲਵੇ ਲਾਈਨਾਂ ਦਾ ਡਬਲ ਹੋਣਾ, ਬਿਜਲਈਕਰਨ ਹੋਣਾ, ਰਾਜਪੁਰਾ ਚੰਡੀਗੜ੍ਹ ਲਾਈਨ ਦਾ ਮਨਜ਼ੂਰ ਹੋਣਾ, ਪਾਸਪੋਰਟ ਦਫ਼ਤਰ ਦਾ ਖੁੱਲ੍ਹਣਾ ਤੇ 1000 ਦੇ ਉੱਪਰ ਸਕੂਲਾਂ 'ਚ ਜਿਹੜੀ ਬੇਸਿਕ ਇਨਫਰਾਸਟ੍ਰਕਚਰ ਹੈ, ਬੈਂਚ, ਟਾਇਲਟ ਤੇ ਆਰਓ, ਉਹ ਪ੍ਰੋਵਾਈਡ ਕਰਨਾ ਹੈਗਾ, ਸ਼ਮਸ਼ਾਨ ਘਾਟਾਂ ਦਲਿਤ ਤੇ ਸਵਰਨ ਜਾਤੀਆਂ ਦੇ ਇੱਕ ਕਰਨਾ ਤੇ ਹੋਰ ਪਿੰਡਾਂ ਨੂੰ ਵੱਖ-ਵੱਖ ਸਹੂਲਤਾਂ ਦੇਣ ਦਾ ਉਹ ਮੇਰਾ ਮਤਲਬ ਇੱਕ ਲੰਬੀ ਚੌੜੀ ਲਿਸਟ ਹੈ। 1800 ਪ੍ਰੋਜੈਕਟ ਮੈਂ ਕੀਤਾ ਸਾਰੇ ਇਲਾਕੇ 'ਚ ਬਿਨਾਂ ਕਿਸੇ ਸਿਆਸੀ ਭੇਦਭਾਵ ਤੋਂ ਕਿ ਅਕਾਲੀ ਹੈ, ਕਾਂਗਰਸੀ, ਮੈਂ ਕਦੀ ਫਰਕ ਨਹੀਂ ਰੱਖਿਆ ਹੈਗਾ। ਉਸ ਤੋਂ ਇਲਾਵਾ ਜਿਹੜੇ ਬਾਕੀ ਆਉਣ ਵਾਲੇ ਸਮੇਂ 'ਚ ਮੁੱਦੇ ਹੈਗੇ, ਲਾਈਨ ਪੂਰੀ ਕਰਾਉਣੀ ਰਾਜਪੁਰਾ ਚੰਡੀਗੜ੍ਹ ਲਾਈਨ ਤੇ ਘੱਗਰ ਦਰਿਆ ਦਾ ਹੱਲ, ਪੱਕਾ ਹੱਲ ਲੱਭਣਾ ਹੈਗਾ ਹੈ, ਜਾਂ ਮਤਲਬ ਜਿੰਨਾ ਜਮਹੂਰੀਅਤ ਵਾਸਤੇ ਜੋ ਮਤਲਬ ਭਾਜਪਾ ਜਿਸ ਤਰ੍ਹਾਂ ਜਮਹੂਰੀਅਤ ਵਿਰੋਧੀ ਹੈਗੀ ਹੈ, ਧਰਮ ਨਿਰਪੱਖਤਾ ਦੀ ਵਿਰੋਧੀ ਹੈਗੀ ਹੈ, ਮਤਲਬ ਇੱਕ ਫਿਰਕਾ ਪ੍ਰਸਤੀ ਏਜੰਡਾ ਫੈਲਾਉਂਦੀ ਹੈਗੀ ਹੈ, ਇਹਨੂੰ ਨੰਗਿਆਂ ਕਰਨਾ ਹੈਗਾ ਔਰ ਲੋਕਾਂ ਨੂੰ ਇਸ ਗੱਲ ਤੇ ਸਿੱਖਿਅਤ ਕਰਨਾ ਹੈਗਾ ਕਿ ਕਿਵੇਂ ਦੇਸ਼ ਵਾਸਤੇ ਫਿਰਕੂ ਇਕਸੁਰਤਾ ਬਹੁਤ ਜ਼ਰੂਰੀ ਹੈਗੀ ਹੈ, ਧਾਰਮਿਕ ਜਿਹੜੀ ਇਕਸੁਰਤਾ ਬਹੁਤ ਜ਼ਰੂਰੀ ਹੈ, ਦੇਸ਼ ਨੂੰ ਨਹੀਂ ਵੰਡਿਆ ਜਾ ਸਕਦਾ, ਦੇਸ਼ ਸਭ ਦਾ ਸਾਂਝਾ ਹੈਗਾ ਹੈ। ਸੋ ਉਹ ਏਜੰਡੇ ਜਿਹੜੇ ਲੈ ਕੇ ਮੈਂ ਲੋਕਾਂ 'ਚ ਜਾਊਂਗਾ ਔਰ ਲਾਜ਼ਮੀ ਤੌਰ ਤੇ ਲੋਕ ਇਹ ਗੱਲ ਸੁਣਨਗੇ।
ਧੰਨਵਾਦ ਡਾਕਟਰ ਸਾਹਿਬ।
Thank
ਸੋ ਲੋਕ ਸਭਾ ਤੋਂ ਕਾਂਗਰਸ ਦੇ ਉਮੀਦਵਾਰ dr dharamveer gandhi ਸਾਡੇ ਨਾਲ ਗੱਲ ਕਰ ਰਹੇ ਸੀ, ਜਿਨ੍ਹਾਂ ਨੇ ਮੁੱਦਿਆਂ ਦੀ ਗੱਲ ਕੀਤੀ ਹੈ ਵੀ ਕਿਹੜੇ ਕਿਹੜੇ ਮੁੱਦੇ ਨੇ, ਹੁਣ ਤੱਕ ਉਹਨਾਂ ਨੇ ਜਿਹੜੇ ਜਿਹੜੇ ਕੰਮ ਕੀਤੇ ਨੇ, ਉਹ ਮੁੱਦਿਆਂ ਨੂੰ, ਉਹ ਕੰਮਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਆਉਣਗੇ। ਦੂਸਰੇ ਸਿਆਸੀ ਵਿਰੋਧੀਆਂ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ ਵੀ ਸਿਆਸੀ ਵਿਰੋਧੀਆਂ ਨੂੰ ਕਮਜ਼ੋਰ ਤਾਂ ਨਹੀਂ ਮੰਨਦੇ, ਲੇਕਿਨ ਇੱਕ ਪ੍ਰੋਪਰ ਰਣਨੀਤੀ ਹੈ ਤੇ ਜਿੱਥੇ ਆਪਣੀ ਪਾਰਟੀ ਦੇ ਵਿੱਚ ਉੱਠੇ ਵਿਰੋਧ ਦੀ ਗੱਲ ਆ, ਉਹ ਵੀ ਕਹਿੰਦੇ ਸਭ ਕੁਝ ਸੁਲਝਾ ਲਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਕਾਂਗਰਸ ਪਾਰਟੀ ਇਕਜੁੱਟਤਾ ਦੇ ਨਾਲ ਇਸ ਹੌਟ ਸੀਟ ਮੰਨੀ ਜਾਂਦੀ, ਪੰਜਾਬ ਦੀ ਸਭ ਤੋਂ ਜ਼ਿਆਦਾ ਹੌਟ ਸੀਟ ਮੰਨੀ ਜਾਂਦੀ ਸੀਟ ਨੂੰ ਜਿੱਤ ਕੇ dr dharamveer gandhi ਕਹਿੰਦੇ ਨੇ ਵੀ ਅਸੀਂ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ। ਮੈਂ ਲਖਵਿੰਦਰ ਸਿੰਘ ਤੇ ਤੁਸੀਂ Rozana Lok Naad TV ਨਾਲ।